ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੀਰਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਅਮੀਰਕਿਆਂ ਦੇ ਬਿਲਕੁਲ ਨਜ਼ਦੀਕ ਦੀ ਗੱਲ ਕਰੀਏ ਤਾਂ ਬਲਟੋਆ, ਖੇਮਕਰਨ, ਅਮਰਕੋਟੇ ਦੇ ਬਿਲਕੁਲ ਆਂਢ ਗੁਆਂਢ ਦੇ ਨਗਰ ਆ। ਤੇ ਬੂਟੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਚਾਰ ਐਨੀਮਲ ਵਿਕਰੀ ਵਾਲੇ ਆ, ਚਾਰੇ ਹੀ ਆਪਣੀ ਆਪਣੀ ਜਗ੍ਹਾ ਤੇ ਓਕੇ ਰਿਪੋਰਟ ਆ। ਸਵੇਰ ਦਾ ਟਾਈਮ ਆ, ਚਵਾਈ ਰੋਕੀ ਹੋਈ ਆ, ਇਹ ਨੋਟ ਕਰ ਲਿਓ ਵੀ ਤੜਕੇ ਲੇਵੇ ਭਰੇ ਖੜੀਆਂ ਤੇ ਕਈ ਸੱਜਣ ਸੋਚਣਗੇ, ਪਰ ਚਵਾਈ ਹਜੇ ਰੋਕੀ ਹੋਈ ਆ। ਨੌ ਕੁ ਵਜੇ ਦਾ ਸਮਾਂ ਹੋਊਗਾ ਤੇ ਉਸ ਹਿਸਾਬ ਨਾਲ ਗੈਸ ਲਾ ਲਿਓ। ਆਹ ਨੀਲੀ ਰਾਵੀ ਦੀ ਮੈਂਹ ਚੰਗੇ ਦੁੱਧ ਤੇ ਚੱਲਦੀ, ਇਹਦਾ ਲੇਖਾ ਜੋਖਾ, ਤੇ ਬੂਰੀ ਨੀਲੀ ਰਾਵੀ ਚ ਪੈਂਦੀ ਮੈਂਹ ਓਕੇ ਰਿਪੋਰਟ, ਇਹਦਾ ਲੇਖਾ ਜੋਖਾ ਪੁੱਛਦੇ ਆਪਾਂ। ਤਿੰਨ ਸੂਈਆਂ ਸਵਾਈਆਂ, ਕਿੰਨੇ ਕਿੰਨੇ ਦੁੱਧ ਤੇ, ਤੇ ਇੱਕ ਸੱਜਣੋਂ ਆ ਗਈ ਗੱਭਣ ਬੂਰੀ। ਇਹ ਤੋਂ ਸਟਾਰਟ ਕਰੀਏ। ਬੜੀ ਭਲੀ ਸੰਭੀ ਤੇ ਨਗਰ ਮੈਂਹ ਆ, ਵੱਟੇ ਵਰਗੀ ਆ, ਤੁਹਾਨੂੰ ਤੋਰ ਤਾਰ ਕੇ ਵਿਖਾਉਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਵੀ ਪਸੰਦ ਆ ਜਾਂਦੀ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਪਾਉ ਬੂਟਾ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਮੇਰਾ ਸਤਿਗੁਰ ਦੀਆਂ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਬਾਬੇ ਨਾਨਕ ਦੀਆਂ ਮਿਹਰਾਂ।
ਸ਼ੁਕਰ ਆ, ਬਾਬਾ ਨਾਨਕ ਮਿਹਰ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਨੂੰ, ਹਨਾ, ਚੜ੍ਹਦੀ ਕਲਾ ਕਰੇ।
ਹਾਂ ਮੇਰੇ, ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਤੇ ਅੱਜ ਦਿਨ ਦੀ ਸਵੇਰ ਨਾਲ ਬੂਟੇ ਦੇ ਪਸ਼ੂ ਵਿਖਾਈਏ, ਹਨਾ।
ਆਹ ਵਿਖਾਈਏ।
ਤੇ ਐਡਰੈਸ ਆਪਣਾ
ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਤੇ ਨੰਬਰ ਭਾਊ?
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅੜਤਾਲੀ।
ਚਲੋ ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ।
ਹਾਂਜੀ ਹਾਂਜੀ, ਚਾਰ ਵਿਖਾਈਏ।
ਚਾਰ ਵਿਖਾਈਏ ਅੱਜ?
ਉਦੋਂ ਦਾ ਸੰਧੂ ਸਾਹਿਬ ਇਸ ਤਰ੍ਹਾਂ ਹੀ ਹੋਇਆ, ਤੁਸੀਂ ਪਾ ਕੇ ਗਏ ਜੇ ਤੇ ਸ਼ਾਰਟ ਤੋਂ ਹੀ ਉੱਡ ਗਏ, ਅੱਧੇ ਘੰਟੇ ਹੀ ਵਿਹਲੇ ਹੋ ਗਏ।
ਠੀਕ ਆ, ਚਲੋ ਸ਼ੁਕਰ ਆ ਰੱਬ ਦਾ, ਐ ਪਿਆਰ ਬਣਾਈ ਰੱਖੇ।
ਹਾਂ ਹਾਂ, ਕਿਆ ਚੰਗਾ ਪਸ਼ੂ ਸੰਧੂ ਸਾਹਿਬ ਵਿਕਦਾ ਹੀ ਵਿਕਦਾ।
ਵੇਖ ਤਾਂ ਕਿਤੇ ਵੀ ਖਿਲਾਰ ਕੇ ਵੇਖ ਲਓ, ਇਹ ਚ ਨਾ ਤਾਂ ਕੋਈ ਚੈਨਲ ਵਾਲਾ ਕੁਝ ਕਰ ਸਕਦਾ ਤੇ ਨਾ ਘਰ ਵਾਲਾ ਕਰ ਸਕਦਾ।
ਹਾਂ ਆ, ਕਿਤੇ ਵੀ ਆ, ਜਿਹੜਾ ਚੰਗਾ ਪਸ਼ੂ ਆ ਨਾ, ਉਹ ਵਿਕਦਾ ਹੀ ਆ। ਹਾਂਜੀ ਹਾਂਜੀ ਹਾਂਜੀ, ਆ ਵੀ ਨਾ ਝੋਟੀ, ਚਲੋ ਉਦੋਂ ਵੀ ਆਪਾਂ ਦੱਸੀ ਕਿ ਆਪਣੇ ਪਿਛਲੇ ਸੂਏ ਆਪਣੇ ਕੋਲੋਂ ਇੱਕ ਗਈ ਤੇ ਉਹ ਮਗਰਲੀ ਜਿਹੜੀ ਮੱਝ ਉਹ ਆ ਵੀ ਹੁਣ ਆਪਣੇ ਕੋਲੋਂ ਗਈ ਸੀ ਪਹਿਲੇ ਸੂਏ।
ਵਿਕਣਾ ਤੁਹਾਡਾ ਭਾ ਤੇ ਤੁਹਾਡਾ ਪਸ਼ੂ। ਹਾਂਜੀ ਹਾਂ,
ਮੈਂ ਅੱਗੇ ਆਖਣਾ ਕਿ ਵੀਰ ਭਰਾਵਾਂ ਨੇ ਆਖਣਾ ਕਿ ਸਾਰੀਆਂ ਇਹਨਾਂ ਕੋਲ ਜਾਂਦੀਆਂ, ਜਿਹੜੀ ਆਪਦੇ ਕੋਲੋਂ, ਹਾਂ ਜਿਹੜੀ ਆਪਦੇ ਕੋਲ ਨਾ ਆਪਣੇ ਕੋਲ ਰਿਕਾਰਡ ਆ, ਵੀਡੀਓ ਪਾਈ ਆਪਾਂ ਇਹਦੀ, ਰਿਕਾਰਡ ਵੀ ਆਪਣੇ ਕੋਲ ਪਹਿਲਾਂ ਆਪਣੇ ਕੋਲੋਂ ਗਈ ਇਹ ਝੋਟੀ ਏ।
ਓਕੇ। ਨਹੀਂ, ਇਹਦੀ ਤਾਂ ਰਿਕਾਰਡ ਵੀ ਪਿਆ। ਠੀਕ ਆ, ਓਕੇ, ਠੀਕ ਆ,
ਚੰਗੇ ਦੁੱਧ ਤੇ ਹੀ ਉਦੋਂ ਝੋਟੀ ਏ, ਇਹ ਬਾਰਾਂ ਤੇਰਾਂ ਲੀਟਰ ਤੋਂ ਚੱਲੀ ਸੀ।
ਓਕੇ,
ਇੱਥੇ ਕਲਸ ਪਿੰਡ ਗਈ ਨਾਲ ਹੀ, ਉਹਨਾਂ ਵੀਰਾਂ ਵੀਡੀਓ ਵੇਖਣੀ ਆ।
ਹਾਂ ਠੀਕ ਆ।
ਹਾਂਜੀ, ਆਪਾਂ ਸੂਆ ਸੰਧੂ ਸਾਹਿਬ ਇਹ ਪਹਿਲੇ ਸੂਏ ਉਦੋਂ ਮੇਰੇ ਕੋਲ ਗਈ ਸੀ।
ਇਹ ਸੂਆ ਕਿਹੜਾ ਸੂਗੀ? ਕੱਢ ਦੇ, ਕੱਢ ਦੇ ਬਾਹਰ।
ਇਹ ਵੀਰ ਗਿਆ ਸੀ ਉਹ ਮੁੰਡਾ ਬਾਹਰ ਜਿਹਨੇ ਮੱਝ ਲਈ ਸੀ, ਉਹ ਬਾਅਦ ਚ ਆਇਆ ਹੋ ਗਿਆ ਤੇ ਕਈਆਂ ਨਹੀਂ ਪਤਾ ਲੱਗਦਾ ਬੰਦਿਆਂ ਨੂੰ ਠੇਕ ਠੂਕ ਦਾ।
ਠੀਕ ਆ, ਓਕੇ, ਹਾਂ,
ਹੁਣ ਇਹ ਸੂਣੀ ਆ ਦੋਵਾਂ ਸਾਲਾਂ ਬਾਅਦ ਫੇਰ, ਪਰ ਮੈਂ ਇਹਦਾ ਨਾ ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਕੱਢਿਆ ਤੇ ਕਿ ਜੰਮੀ ਪਲੀ ਆ ਨਾ, ਉਹ ਹੋ ਸਕਦਾ ਕਿ ਮੈਂ ਸੋਲਾਂ ਸਤਾਰਾਂ ਨੂੰ ਹੱਥ ਫੇਰੇ।
ਓਕੇ, ਵਾਕਿਆ ਤੇਰੀ ਗੱਲ ਸਹੀ, ਇੱਕ ਵਿੱਚ ਗੈਪ ਪੈ ਗਿਆ
ਹਾਂ, ਗੈਪ ਪੈ ਗਿਆ। ਇਹ ਮੁੰਡਾ ਉਹ ਇਕੱਲਾ ਹੈਗਾ ਸੀ, ਦੋਵੇਂ ਭਰਾ ਬਾਹਰ ਸੀ ਕੈਨੇਡਾ
ਤੇ ਘਰੇ ਨਹੀਂ ਪਤਾ ਲੱਗਾ ਜਦੋਂ ਬੋਲੀ ਬਾਲੀ।
ਆ, ਘਰੇ ਨਹੀਂ ਪਤਾ ਲੱਗਾ।
ਤੇ ਬਾਕੀ ਊਂ ਤਾਂ ਨੀਲੀ ਚ ਆ ਗਈ, ਅੱਖਾਂ ਵੀ ਆ।
ਪਿਓਰ ਨੀਲੀ, ਅੱਖਾਂ ਉੱਖਾਂ ਚਾਰੇ ਪੈਰ ਧੁੱਪੇ।
ਹਾਂ, ਚਾਰੇ ਪੈਰ ਧੋਤੇ ਹੋਏ ਹਨਾ।
ਹਾਂ, ਸਾਂਭੀ ਬੜੀ ਫਿਰ ਉਹਨੇ ਆ ਕੇ ਸ਼ੌਂਕ ਨਾਲ।
ਕਿਆ ਬਾਤ। ਹਾਂ, ਉੱਥੇ ਉਹਨਾਂ ਭਰਾਵਾਂ ਦਾ ਧੰਨਵਾਦ ਵੀ ਬਣਦਾ, ਐਡੇ ਹੀਰੇ ਸਾਂਭਣੇ ਬਹੁਤ ਔਖੇ, ਗੱਲਾਂ ਕਰਨੀਆਂ ਸੌਖੀਆਂ।
ਹਾਂ, ਧੰਨਵਾਦ ਵੀ ਬਣਦਾ। ਹਾਂਜੀ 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 ਹਾਂਜੀ, ਗੱਲਾਂ ਕਰਦੀਆਂ ਸੌ।
ਉੱਤੋਂ ਦੋ ਫੁੱਟ ਚੌੜੀ ਹੋਊ।
ਹਾਂ, ਉਹ ਮੈਨੂੰ ਨਾ ਮੁੰਡਾ ਮੁੜ ਕੇ ਫੋਨ ਲਾਉਂਦਾ ਰਿਹਾ, ਲੈ ਜਾ। ਫਿਰ ਮੇਰਾ ਸੱਜਣ ਹੈ ਕਿ ਇਕੱਠੇ ਹੀ ਲੈਂਦੇ ਰਹੇ ਭੂਰਿਆਂ ਤੋਂ, ਉਹਨੇ ਲੈਂਦੀ, ਫਿਰ ਮੈਂ ਰਾਤੀ ਉਹ ਤੋਂ ਲੈਂਦੀ, ਮੈਂ ਕਿਹਾ ਮੇਰੇ ਵਾਲੀ ਕਰਾ ਦੇ ਦੇ ਫਿਰ ਵਾਪਸ।
ਹੂੰ ਓਕੇ।
ਬੂਰੀ ਕੱਲੀ ਨਹੀਂ ਸੰਧੂ ਸਾਹਿਬ, ਦੇਖੋ ਬੂਰੀ ਤਿਲਾਂ ਵਾਲੀ ਜੇ, ਇਹ ਵੀ ਨਹੀਂ ਕਿ ਮਾਸ ਮੋਟਾ ਹੀ ਰੱਖੋ, ਲੁੱਥ ਲੁੱਥ ਕਰਦੀ ਆ।
ਤਿਲਾਂ ਵਾਲੀ। ਨਹੀਂ ਨਹੀਂ, ਮੈਂ ਬਹੁਤ ਚੰਗੀ ਹੈ, ਅੱਖ ਚਿੱਟੀ ਹੈ ਨਾ।
ਹਾਂ, ਚੰਗੇ ਹੀ ਚੀਜ਼ ਕਰਕੇ ਵਾਪਸ ਲੈਂਦੀ ਨਹੀਂ, ਨਹੀਂ ਤੇ ਨਹੀਂ ਡੰਗਰ ਵਾਪਸ ਲਈਦਾ।
ਨਹੀਂ ਲਈਦਾ।
ਹਾਂ, ਨਹੀਂ ਤੇ ਛੇਤੀ ਕਿਤੇ ਆਖੀਦਾ ਨਹੀਂ ਕਿ ਨਹੀਂ ਡੰਗਰ ਲੈਣਾ।
ਓਕੇ। ਜਵਾਬ ਸੱਜਣੋ ਇਸ ਅੱਖ 'ਚ ਵੀ ਹੈਗਾ, ਕਈ ਵਾਰੀ ਨਹੀਂ ਦੀਦਾ।
ਇਹ ਇਹ ਚ ਵੀ ਪੂਰਾ ਜਵਾਬ ਆ।
ਓਕੇ, ਚਿੱਟੀ ਉਹ ਵੀ ਆ, ਦੋਵੇਂ ਅੱਖਾਂ ਤੋਂ ਬੇਫਿਕਰ ਹੋ ਜਿਓ।
ਹਾਂ,
ਚਾਰੇ ਪੈਰ ਧੁੱਪੇ ਵੇ ਆ, ਤੁਹਾਨੂੰ ਵੀ ਨਜ਼ਰ ਆਉਂਦੇ ਹੋਣੇ ਆ, ਮੈਂ ਤਸੱਲੀ ਕਰਾ ਦਿੰਨਾ। ਬੜਾ ਸੋਹਣਾ ਥਣ ਦਾ ਸਾਇਜ਼ ਸੂਜ ਲੱਗਾ। ਬੂਰੀ ਪਲੀ ਸੰਭੀ ਦਾ ਤਾਂ ਦੁੱਖ ਹੀ ਟੁੱਟੇ ਪਏ ਆ, ਬਹੁਤ ਚੰਗੀ ਸੰਭੀ ਆ, ਸੁਭਾਅ ਬਹੁਤ ਚੰਗਾ ਮੈਂ ਦਾ। ਕਰ ਲਓ ਚੈੱਕ ਸਰੀਰ ਤੇ, ਤੁਹਾਨੂੰ ਸ਼ਾਇਦ ਨਾੜਾ ਨਜ਼ਰ ਆਉਣ ਵੀਡੀਓ 'ਚ, ਦੇਖੋ ਕਿਵੇਂ ਸਰੀਰ ਗੁੰਦਿਆ ਪਿਆ ਕਰਮਾਂ ਵਾਲੀ ਦਾ। ਓਕੇ ਰਿਪੋਰਟ ਆ। ਤੇ ਭਾਊ ਜੀ ਦੇਣੇ ਤੇ ਕਿੰਨੇ ਪਏ ਹਜੇ?
ਆਵੇ ਇਹ ਸੰਧੂ ਸਾਹਿਬ ਛੇ ਤਰੀਕ ਨੂੰ ਨਾ ਦਿਨ ਰਾਤੀ ਉਹ ਮੇਰਾ ਵੀਰ ਨਾਲ ਗੱਲ ਹੋਈ ਸੀ ਜਦੋਂ ਕੋਲੋਂ ਆਈ ਆ, ਹਫਤਾ ਪਿਆ।
ਅੱਜ ਅਠਾਈ ਤਰੀਕ ਅਜੇ ਇੱਕ ਹਫਤਾ ਪਿਆ ਦਿਨ ਪੂਰੇ ਹੋਣ 'ਚ।
ਹਾਂ, ਦਿਨ ਪੂਰੇ ਜੋ ਉਦੋਂ ਨਾ ਜਿੱਦਣ ਉਹਦੇ ਕੋਲੋਂ ਆਈ ਉਦੋਂ ਘੱਟ ਹੀ ਹੁਣ ਲੈਣ ਲੱਗ ਪਈ ਆ, ਬਣੂ ਬੜੀ।
ਠੀਕ ਆ। ਤੇ ਭਾਰ ਪੁੱਛੇ ਦੀ
ਉਹ ਆਪਣੀ ਫੁੱਲ ਗਰੰਟੀ, ਭਾਰ ਪਿੱਛੇ ਥਾਣ ਆਪਾਂ ਟਿੱਪ ਕੇ ਵਧਾ ਕੇ ਲਿਆਂਦੇ ਆ, ਪਰ ਗਰੰਟੀ ਫਿਰ ਵੀ ਜਿਹੜਾ ਵੀਰ ਆਨਲਾਈਨ ਖੜਦਾ ਗੱਡੀ ਚੋਂ ਲਾਹ ਕੇ ਟਿੱਪ ਕੇ ਫਿਰ ਭਾਵੇਂ ਪੈਸੇ ਦੇ ਦੇ।
ਥਣ ਅਗਲਾ ਪਾਸ ਕਰਕੇ ਲੈ ਜੇ। ਓਕੇ, ਧੰਨਵਾਦ ਧੰਨਵਾਦ।
ਹਾਂ,
ਪਿੱਛੇ ਦੀ ਗਾਰੰਟੀ ਦੇ ਦਿਆਂਗੇ, ਥਣ ਟੈਪ ਲਵੇ ਆਪਦੇ।
ਪਿੱਛੇ ਦੀ ਆਪਣੀ ਗਰੰਟੀ। ਮੈਂ ਨਾ ਕਿਤੇ ਮਾਸਾ ਕਿਤੇ ਮੁੰਗਰੇ ਵੀ ਨਹੀਂ ਵਿਖਾਉਂਦੀ, ਕਈ ਆਮ ਮੱਝਾਂ ਵਿਖਾਉਂਦੀਆਂ ਨਾ, ਕੋਈ ਕਾਰਨ ਨਹੀਂ ਗੱਲ।
ਹਾਂ, ਧੰਨਵਾਦ ਧੰਨਵਾਦ। ਬਾਕੀ
ਨਾਲੇ ਸੰਧੂ ਸਾਹਿਬ ਕੋਈ ਐ ਬੜਾ ਡੰਗਰ ਹੁੰਦਾ ਨਾ, ਭੌਂ ਕੇ ਨਹੀਂ ਲਿਆਂਦਾ ਜਾਂਦਾ।
ਨਹੀਂ ਲਿਆਂਦਾ ਜਾਂਦਾ। ਨਹੀਂ, ਓਕੇ ਰਿਪੋਰਟ ਆ।
ਹਾਂ, ਮੈਨੂੰ ਰਾਤ ਇੱਕ ਵੀਰ ਆਖਣ ਡਿਆ, ਆਪਣਾ ਹੀ ਬੰਦਾ ਏ, ਉਹਦਾ ਸਾਰੀਆਂ ਤੇਰੀਆਂ ਆਪਦੀਆਂ।
ਹਾਂ
ਮੈਂ ਆਪਦੀਆਂ ਜਿਹੜੀਆਂ ਆਈਆਂ ਏ ਤਾਦੀ ਆਨੇ ਆ।
ਬਿਲਕੁਲ।
ਹਾਰੀ ਹੁਣ ਪਿੰਡ ਦਾ ਐਡਰੈਸ ਦੇਣ ਡਿਆ, ਕਲਸਾ ਤੋਂ ਮੈਂ ਆਈ, ਇਹ ਮੇਰੇ ਕੋਲੋਂ ਗਈ, ਸਾਰਾ ਐਡਰੈਸ ਕੌਣ ਦਿੰਦਾ ਇਸ ਤਰ੍ਹਾਂ ਗਰੰਟੀ ਵਾਲੀ।
ਨਹੀਂ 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 ਨਹੀਂ, ਗਾਰੰਟੀ ਵਾਲੀ, ਗਾਰੰਟੀ ਵਾਲੀ ਘਰ ਦੇ ਪਿੱਛੋਂ ਐ ਨੂੰ।
ਹਾਂਜੀ,
ਹਾਂ, ਤੇ ਭਾਊ ਇਹਦਾ ਰੇਟ ਕੀ ਕਰੀਏ ਹੁਣ? ਮੱਝ ਮੱਝ ਹੀ ਆ।
ਰੇਟ ਰੇਟ ਤਾਂ ਸੰਧੂ ਸਾਹਿਬ ਜੀ ਕਹਦਾ ਦਾ ਡੇਢ ਕਰੀਏ, ਜਿਸ ਤਰ੍ਹਾਂ ਦੀ ਪਲੀ ਸਾਂਭੀ, ਜਿਸ ਤਰ੍ਹਾਂ ਦੀ ਕਰਤੂਤ ਆ ਇਹਦੇ 'ਚ, ਆਪ ਹੀ ਫੁੱਲ ਪੈਸੇ ਲੱਗ ਲਿਆਂਦੀ ਆ।
ਹਾਂ ਹਾਂ, ਨਹੀਂ ਲਾਉਣੇ ਪੈਂਦੇ ਆ, ਕੀ ਕਰੀਏ।
ਹਾਂ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਰੇਟ ਭਾਵੇਂ ਇੱਕ ਪੰਤਾਲੀ ਭਾਵੇਂ ਇੱਕ ਚਾਲੀ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰਾਂਗੇ ਖੁੱਲਾ ਜਿਹੜਾ ਵੀਰ ਭਰਾ ਆਊ।
ਠੀਕ ਆ, ਤਾਂ ਓਕੇ ਓਕੇ ਓਕੇ।
ਹਾਂਜੀ,
ਇੱਕ ਲੱਖ ਤੇ ਚਾਲੀ ਹਜ਼ਾਰ ਕਰ ਦਿਆਂਗੇ ਆਏ ਭੈਣ ਭਰਾ ਦਾ, ਪਰ ਮੈਂ ਮੈਂ ਹੀ ਆ।
ਹਾਂ, ਵਿੱਚੋਂ ਮਾਨਤਾਨ ਕਰਾਂਗੇ ਜਿਹੜਾ ਭਰਾ ਆਊ। ਹਾਂ, ਪਰ ਜਿਹੜਾ ਮੈਂ ਲੈ ਗਿਆ ਨਾ ਉਹ ਵੀ ਯਾਦ ਹੀ ਕਰੂਗਾ।
ਵਾਕਿਆ ਬਹੁਤ ਚੰਗੀ ਝੋਟੀ ਆ।
ਹਾਂ ਹਾਂਜੀ,
ਤੇ ਇਦੋਂ ਅਗਲੀ ਵੀ ਕੱਢ ਸ਼ੇਰਾ ਬਾਹਰ ਹੋਈ।
ਆ ਕੱਢ ਓਏ।
ਇਹ ਕੱਲ ਰਾਤ ਦੀ ਸੂਈ ਜੇ, ਤਾਜੀ, ਬਿਲਕੁਲ ਤਾਜੀ।
ਅੱਛਾ, ਤਾਜੀ ਜਮਾਂ ਹੀ।
ਉਹ ਕੱਟੀ ਇਹਦੀ ਆਹ ਨੀਲੀ ਆ ਮਾੜੀ ਹੈ ਨਾ, ਇੱਕ ਸਾਈਡ ਨੂੰ ਭਲਜੀ ਅਜੇ ਹੈਗੀ ਆ।
ਇਹਦੀ ਕੱਟੀ ਨੀਲੀ ਵਾਲੀ ਇਹਦੀ ਆ। ਓਕੇ, ਝੋਟੀ ਚੰਗੀ ਆ।
ਝੋਟੀ ਇੱਕ ਨੰਬਰ, ਚੋਣ ਚਾਣ ਚੰਗੀ ਹੈ ਵੀ,
ਓਕੇ, ਕੱਲ ਦੀ ਸੂਈ, ਜੇਰ ਜੂਰ ਓਕੇ ਪੈ ਗਈ ਆ।
ਬਿਲਕੁਲ ਓਕੇ। ਉਹ ਕੱਟੀ ਆਪਾਂ ਲਾਗੇ ਕਰਕੇ ਵਿਖਾਉਣਾ, ਗਿੱਲਾ ਨਾੜੂਗਾ।
ਠੀਕ ਆ, ਠੀਕ ਆ, ਠੀਕ।
ਇਹਨੇ ਜਾਣਾ ਕੱਟੀ ਦੇ ਹੁਣ ਵੇਖਿਆ ਜੀ।
ਓਕੇ, ਹਾਂ, ਤਾਂ ਹੀ ਕਾਹਲੀ ਪੈਣ ਲੱਗ ਗਈ ਹੈ ਨਾ, ਇਹਦਾ ਖੁਰਲੀ ਉੱਤੋਂ ਦੀ ਲੰਘਣ ਨੂੰ ਫਿਰਦੀ ਆ।
ਹੂੰ ਅਸੀਂ ਲਿਆਂਦੇ ਧਲਿਆਰੇ ਧੁਰੇ ਪਾਉਣ ਦਾ ਚੇਤਾ ਭੁੱਲ ਗਿਆ ਦਾ। ਚੱਲ ਕੋਈ ਨਹੀਂ।
ਚਲੋ ਕੋਈ ਨਹੀਂ, ਚੱਲਣ ਦਿਓ ਐਂ। ਵੇਖੋ, ਹਾਂ, ਵਾਕਿਆ ਹੀ ਲੇਵੇ ਭਾਂਡੇ ਵਾਲੀ ਝੋਟੀ ਆ, ਚੰਗੀ ਆ।
ਹਾਂ, ਇੱਕ ਸਾਈਡ ਨੂੰ ਨਾ ਮਾੜੀ ਭਲਜੀ ਹੈਗੀ ਆ। ਆ ਵੇਖਣ ਨੂੰ ਉਹ ਲੱਗਦਾ ਨਾ ਸੰਧੂ ਸਾਹਿਬ ਇੱਕ ਸਰੂ ਜਿਹਾ ਲੱਗਾ, ਕੋਈ ਚੱਕਰ ਹੀ ਸਿੰਬ ਦਾ ਮਾਸਾ ਵੀ ਨਹੀਂ ਕਿ ਚੋਕ ਲਈ ਆਪਾਂ।
ਹਾਂ, ਓਕੇ, ਮੈਨੂੰ ਤਾਂ ਅਜੇ ਵੀ ਨਹੀਂ ਦੱਸਿਆ।
ਆਹ ਵੇਖੋ, ਆਹ ਕੱਟੀ ਜੇ।
ਹਾਂ,
ਹਾਂ ਵੇ, ਕੋਈ ਚੱਕਰ, ਆਹ ਵੇਖਿਓ।
ਰੋਕ ਲਈ ਇੱਥੇ, ਆਪਾਂ ਬੱਚਾ ਵਿਖਾ ਲਈ।
ਹਾਂ, ਆਹ ਬੱਚਾ ਤਾਜੀ ਕੱਟੀ ਕੱਟੀ ਆ।
ਆਹ ਕੱਟੀ ਦੇ ਗਈ ਹੈ ਨਾ।
ਹਾਂ, ਉਹਨਾਂ ਆਖਿਆ ਇਹ ਟੀਕਾ ਡੈਮ ਦਾ ਭਰਾਇਆ, ਅੱਗੋਂ ਉਹਨਾਂ ਨੂੰ ਪਤਾ ਹੋਊ, ਆਪਾਂ ਤਾਂ ਤੁਹਾਨੂੰ ਪਤਾ ਹੀ ਆ ਆਪਣਾ ਵਪਾਰ ਲੈਣ ਦਾ।
ਠੀਕ ਹੈ।
ਮੈਂ ਵੀ ਨੀਲੀ ਜਾਂਦੀ ਸੰਧੂ ਸਾਹਿਬ।
ਹਾਂ ਹਾਂ, ਨਹੀਂ ਬੱਚੇ ਸੋਹਣੇ ਲੱਗਦੇ।
ਹਾਂ, ਚੁਆਈ ਚੁ ਬਿਲਕੁਲ ਓਕੇ ਆ, ਸੰਗਲ ਕਿਸੇ ਵੇਖਿਆ ਨਹੀਂਗਾ ਤੇ
ਓਕੇ, ਆਹ ਸਿੰਗਲ ਸੰਗਲ ਨਹੀਂ ਕਿਤੇ ਵੇਖਿਆ ਬੌਲਿਆਂ ਨੇ। ਓਏ ਹੋਏ ਹੋਏ ਹੋਏ, ਬੜੀ ਚੰਗੀ ਮੈਂ ਯਾਰ।
ਹੁਣ ਤਾਂ ਚਲੋ
ਬੂਟੇ ਭਾਊ, ਦੁੱਧ ਕਿੰਨਾ ਦੇਊਗੀ ਮੈਂ?
ਦੁੱਧ ਸੰਧੂ ਸਾਹਿਬ ਇਤਨੇ ਸਟਾਰਟਿੰਗ ਤੇ ਨਾ ਫਿਰ ਬੋਲੇ ਦਸ ਲੀਟਰ ਇਸ ਟਾਈਮ ਬੋਲਾ ਆਏ, ਪਰ ਉਹ ਨਾ ਆਪਾਂ ਨੂੰ ਚਲੋ ਚੋਈ ਨਹੀਂ ਗਈ।
ਠੀਕ ਆ,
ਉਹ ਵੀ ਇਹਦੇ ਜਿਹੜੇ ਬੰਦੇ ਗਰੰਟੀ ਵਾਲੇ ਏਡੇ ਆਪਾਂ ਘਰੋਂ ਲਈ ਆ, ਉਹ ਆਂਦੇ ਕਿ ਚੌਦਾਂ ਪੰਦਰਾਂ ਕਿਲੋ ਦਿੱਤਾ ਨੇ ਦੁੱਧ ਆ, ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਦੇਣ ਦੀਆਂ ਪਾਊਏ।
ਦੇ ਵੀ ਦਿੱਤਾ। ਉਹ ਕੱਦ ਕਾਠ ਵਾਲੀ ਆ, ਦੇ ਦਿੰਦੀਆਂ ਕਰਮ ਵਾਲੀਆਂ।
ਮੈਂ ਤੁਹਾਨੂੰ ਉਦੋਂ ਦੱਸਦਾ ਨਹੀਂ, ਉਦੋਂ ਹੀ ਆਪਣੇ ਕੋਲ ਤੋਂ ਦਸ ਗਿਆਰਾਂ ਲੀਟਰ ਬੋਲੇ ਸਟਾਰਟ ਹੋਈ,
ਵੇਲਾ ਨਾਲੇ ਹੌਲੀ ਸੀ ਇਹਦੇ ਨਾਲ।
ਹੌਲੀ ਹੀ। ਹਾਂ, ਇਹਦਾ ਮੈਂ ਜਾਤ ਪਾਤ ਵਾਲੀ ਬੜੀ।
ਹਾਂ, ਤੇ ਇਹਦਾ ਕੀ ਰੇਟ ਕਰੀਏ?
ਇਹਦਾ ਮੁੱਲ ਸੰਧੂ ਸਾਹਿਬ ਫੋਨ ਤੇ ਕਰਾਂਗੇ। ਇਹਦਾ ਨਾ ਵੀਰ ਕੋਈ ਲੈਣ ਡਿਆ ਮੇਰੇ ਤੋਂ ਹੀ ਵੇਖਿਆ ਤੁਹਾਨੂੰ ਬੰਦੇ ਰਾਹ 'ਚ ਮਿਲੇ ਉਹ।
ਓਕੇ, ਠੀਕ ਆ। ਵੀ ਅਗਲੇ ਦਾ ਰਾਜ ਮਿਲੇ, ਅਗਲੇ ਨੇ ਵੇਚਣ ਵਾਲੇ ਕਈ ਕਈ ਪੜਦੇ ਹੁੰਦਾ।
ਆਹ ਵੇਚਣ ਵਾਲਾ ਬੰਦਾ ਤੇ ਉਹ ਆਂਦਾ ਮੈਨੂੰ ਆਂਦਾ ਵੀਡੀਓ ਨਾ ਪਵਾਈ, ਮੈਂ ਕਿਹਾ ਚੱਲ ਪਵਾ ਆਉਂਦੇ ਆ।
ਓਕੇ ਓਕੇ ਓਕੇ,
ਆਹ ਫੜ,
ਤੇ ਆਹ ਝੋਟੀ?
ਆਹ ਜਿਹਦੇ ਥੱਲੇ ਉਦੋਂ ਮੈਂ ਝੋਟੀਏ ਵੇਚੀ ਸੀ, ਇਹ ਤੁਹਾਨੂੰ ਦੱਸਿਆ ਸੀ, ਆਪਣੇ ਬੰਦੇ ਆਪ ਦੇ ਰਿਸ਼ਤੇਦਾਰਾਂ ਕੋਲ ਡੱਕ ਲਾ, ਆਪਣੇ ਰਿਸ਼ਤੇਦਾਰਾਂ ਦਾ ਮੱਝ ਲਈ ਸੀ ਇਹ।
ਓਕੇ,
ਮੁੜ ਕੇ ਬਾਅਦ ਦੇ ਵਿੱਚ ਜਦੋਂ ਵੀਡੀਓ ਦੇ ਵਿੱਚ ਮੈਂ ਹੀ ਵੇਖਦੀ, ਬੜਾ ਫੋਨ ਆਇਆ, ਮੈਂ ਉਦੋਂ ਜਾਣ ਡਿਆ ਹਾਂ ਫਰੀਦਕੋਟ ਨੂੰ, ਬੜਾ ਜ਼ਿਆਦਾ ਫੋਨ ਆਇਆ।
ਠੀਕ ਆ,
ਮੁੜ ਕੇ ਉਹ ਘਰੇ ਜਾ ਕੇ ਆਂਦੇ ਨਹੀਂ ਅਸੀਂ ਗਾਂ ਲੈਣੀ ਸਾਹੀਵਾਲ, ਇਹ ਐਂ ਤਰ੍ਹਾਂ ਹੁੰਦੀ ਜੇ।
ਲੈ ਚੱਲ। ਓਕੇ, ਹੋ ਜਾਂਦੀ ਆ। ਇਹ ਇਹਦੇ ਕੋਲੇ ਹੁਣ ਕਿੰਨਾ ਦੁੱਧ ਤੇ ਬੱਚਾ?
ਇਹਦੇ ਕੋਲੋਂ ਸੰਧੂ ਸਾਹਿਬ ਹੋਊ ਆ ਬੱਚਾ ਬੱਚੇ ਦੇ ਖਲੋਤੀ ਆ, ਦੁੱਧ ਹੋਊਗਾ ਗਿਆਰਾਂ ਕਿਲੋ, ਪਰ ਜਿਹੜਾ ਇੱਥੇ ਚਵਾਵਾਂਗੇ ਗਿਆਰਾਂ, ਜਿਹੜਾ ਆਨਲਾਈਨ ਮੰਗਾਊ ਉਹਦੇ ਵਾਸਤੇ ਦਸ।
ਓਕੇ, ਠੀਕ ਆ, ਦਸ ਕਿਲੋ।
ਹਾਂ, ਅੱਠਾਂ ਦਿਨਾਂ ਦੀ ਸੂਈ ਜੇ।
ਚੋਣ ਤਾਂ ਮੈਂ ਨਾ ਮੁੱਠੀ ਨਹੀਂ ਖੋਲਣ ਦਿੰਦਾ।
ਚੋਣ ਤਾਂ ਮੇਰਾ ਨਿਗਾਹ ਆ ਭਾਵੇਂ ਨਿਆਣਾ ਭਾਦੋ ਥੱਲੇ ਤੇ, ਹਫਤੇ ਦੀ ਸੂਈ ਤੇ ਸਰ ਸਰ ਹੀ ਆਉਂਦੀ ਆ, ਐ ਲੱਗਦਾ ਮੋਟਰ ਹੀ ਚੱਲ ਪੈਂਦੀ ਆ।
ਓਕੇ, ਹਫਤੇ ਦੀ ਸੂਈ ਆ। ਹਾਂ, ਬਾਲ ਬਾਲਟੀ ਆਉਂਦੀ ਛਾਂ ਛਾਂ ਕਰਦੀ ਤਾਂ ਨੂੰ ਹੈ।
ਮੈਂ ਨਾ ਬਾਲਟੀ ਛਾਂ ਛਾਂ ਕਰਦੀ ਆਉਂਦੀ ਆ ਤੇ
ਠੀਕ ਆ, ਠੀਕ ਆ, ਠੀਕ ਹਾਂ। ਹੁਣ ਤਾਂ ਛਾਂ ਛਾਂ ਕਰਾਈਏ।
ਆ ਕਰਾਉਣੇ ਆ, ਕਰਾ
ਵਾਕਿਆ ਹੀ ਵੇਖੋ ਸੱਜਣੋ, ਥਣ ਬੜਾ ਲੱਗਾ ਕਰਮਾਂ ਵਾਲੀ ਨੂੰ।
ਲਾਉਣੇ ਬੱਚੇ ਲਾਈਏ ਕਿ ਰਹਿਣ ਦੇਗੇ?
ਨਹੀਂ, ਕੋਈ ਗੱਲ ਨਹੀਂ, ਰਹਿਣ ਦੇ, ਕੋਈ ਆ ਹੀ ਜਾਂਦਾ।
ਹਾਂ,
ਵੇਖੋ ਸੱਜਣੋ, ਕਿਆ ਬਾਤ ਆ, ਕਿਆ ਬਾਤ।
ਤੇ ਭਾਊ ਬੂਟੇ ਇਹਦਾ ਰੇਟ ਕੀ ਕਰੀਏ ਅੱਜ?
ਰੇਟ ਸੰਧੂ ਸਾਹਿਬ ਭਾਵੇਂ ਬਾਰਾਂ ਤੇਰਾਂ ਕਰ ਲਾ, ਬਾਰਾਂ ਤੇਰਾਂ ਦਾ ਵੀ ਝੋਟੀ ਅੱਖ ਰੱਖਦੀ ਆ। ਇੱਕ ਲੱਖ ਦਸ ਚੋਂ ਮਾਨਤਾਨ ਕਰਾਂਗੇ, ਇੱਕ ਨੌ ਦੀ ਡਾਂਗ ਝੋਟੀ
ਇੱਕ ਲੱਖ ਤੇ ਨੌ ਹਜ਼ਾਰ।
ਨੌ ਹਜ਼ਾਰ ਦੀ।
ਓਕੇ ਓਕੇ,
ਆ ਪਹਿਲਣ ਕੱਟੀ ਆ ਗਈ ਜੀ ਇੱਧਰ,
ਠੀਕ ਆ। ਇਹ ਵੀ ਸੂਈ ਇੱਕ ਰੰਗ ਕਾਲੀ ਲੱਗਦੀ ਮੈਨੂੰ, ਹਨਾ?
ਇਹ ਵੀ ਸੂਈ, ਇੱਕ ਰੰਗ ਸਾਰੀ ਜੈਡ ਬਲੈਕ ਹੀ ਹੈ। ਇਹਦੀ ਤਾਂ ਬੰਦਾ ਪੂਛਤੇ ਵੀ ਨਹੀਂ, ਇੱਕ ਵੀ ਚਿੱਟਾ ਹੈਗਾ ਤੇ ਸਾਰੀ ਇੱਧਰ ਦੇਖੋ ਜੈਡ ਬਲੈਕ ਹੈ।
ਨਹੀਂ ਹੈ ਨਹੀਂ ਗਾ।
ਯਾਰ ਹਰਿਆਣਾ ਦੀਆਂ ਮੱਝਾਂ ਨੀ ਉੱਚੀ ਪੂਛ ਰੱਖਦੀਆਂ, ਉਹ ਚੀਜ਼ ਆ।
ਹਾਂ, ਸੂਆ ਪਹਿਲਾ।
ਪਹਿਲਾ ਸੂਆ ਆ ਬੱਚਾ ਜਿਹਦਾ ਕੱਟਾ ਦੇ ਨਾਲ
ਅੱਛਾ, ਲੈ ਚੱਲ ਬੱਚੇ ਤੇ, ਲੈ ਚੱਲ ਬੱਚੇ ਤੇ।
ਬੱਚੇ ਤੇ ਲਾਇਆ ਨੂੰ, ਬੱਚੇ ਤੇ ਇਹਨੂੰ
ਓਕੇ, ਕਿਆ ਬਾਤ ਆ। ਵਿਰਲ ਵਰਲ ਬਹੁਤ ਚੰਗੀ ਝੋਟੀ ਨੂੰ।
ਫਿਰ ਲਗੁਰ ਇਹਨਾਂ ਵੀ ਅਜੇ ਵੇਖੀ ਵੀ ਨਹੀਂ, ਪਤਾ ਨਹੀਂ ਮੂੰਹ ਚੌਗੀ ਜੇ ਕਿ ਛਿੱਗੀ ਜੇ, ਇਹ ਵੀ ਨਹੀਂ ਚੀਜ਼ ਵੇਖੀ।
ਨਹੀਂ ਚੰਗੀ ਆ ਝੋਟੀ, ਓਕੇ ਰਿਪੋਰਟ ਆ।
ਹਾਂ, ਉਹ ਬੱਚਾ ਜਿਹਦਾ
ਠੀਕ ਆ, ਇਹਦੇ ਕੋਲੇ ਵੀ ਕੱਟਾ ਹੀ ਆ।
ਕੱਟਾ ਹੀ ਆ। ਕੱਟੇ ਸੰਧੂ ਸਾਹਿਬ ਬੜੇ ਆਉਂਦੇ, ਪਿਛਲੇ ਮਹੀਨੇ ਕੱਟ ਕੇ ਆਈਆਂ ਜੇ, ਬੜੇ ਕੱਟੇ ਅਰਗੇ ਆਉਂਦੇ, ਇੱਕੇ ਮਗਰ ਕੱਟੀ ਆਈ ਏ।
ਹਾਂ, ਆ ਨੀਲੀ ਦੀ ਮੈਂ ਮਗਰੀ ਕੱਟੀ ਆ, ਕੱਟੀ ਵੀ ਚੰਗੀ ਆ ਗਈ ਆ।
ਹਾਂਜੀ,
ਓਕੇ, ਇਹਦੇ ਕੋਲੇ ਦੁੱਧ ਕਿੰਨਾ ਦੱਸੀਏ?
ਇਹਦੇ ਕੋਲ ਦਸ ਲੀਟਰ ਪੂਰਾ ਮਿੰਤੀ ਦਾ।
ਠੀਕ ਆ, ਦਸ ਲੀਟਰ ਦੁੱਧ ਆ।
ਹਾਂ,
ਓਕੇ ਰਿਪੋਰਟ ਝੋਟੀ। ਚੋਣ ਤਾਂ ਫਿਰ ਪੁੱਛਣ ਵਾਲੀ ਲੋੜ ਹੀ ਨਹੀਂ, ਥਾਣੀ ਦੱਸੀ ਜਾਂਦਾ ਭੈਣਾਂ ਭਰਾਵਾਂ ਨੂੰ ਵੀ ਸਮਝ ਲਾ ਲੈਣੀ ਉਹਨਾਂ ਨੇ ਵੀ ਵਾਕਈ ਚੋਣ ਚੋਣ ਹੀ ਹੋਊਗਾ ਝੋਟੀ ਦਾ।
ਚੋਣ ਤਾਂ ਮੈਂ ਨਾ ਹੁਣ ਚਲੋ ਟਾਈਮ ਲੱਗ ਜਾਣਾ, ਧਾਰਾਂ ਮਰਾਉਂਦੇ ਆ। ਹਾਂਜੀ,
ਤੇ ਇਹਦਾ ਰੇਟ ਕੀ ਕਰੀਏ?
ਸੁਲੱਖੀ ਬੜੀ ਸੰਧੂ ਸਾਹਿਬ ਝੋਟੀ।
ਹਾਂ ਨਹੀਂ ਚੰਗੀ ਆ, ਸਾਰੀ ਚੰਗੀ ਆ,
ਹਾਂ, ਲੈ ਲੈ ਮੂੰਹ ਫਾਲਾ ਕਿਵੇਂ, ਮੈਂ ਤਾਂ ਵੇਖੀ ਨਹੀਂ, ਆਪਾਂ ਰਾਤ ਦੀ ਵੇਖੀ, ਭਲਾ ਫੜਾਉਂਦੀ ਮੂੰਹ।
ਫੜ ਲਊਗਾ ਇਹ ਛੱਡਦਾ।
ਲੈ ਜੀ, ਸ਼ੇਕ ਦੇ ਦੰਦ ਬਰਾਬਰ ਕਰਨ ਡਈ ਜੇ।
ਠੀਕ ਹੈ, ਠੀਕ ਠੀਕ, ਓਕੇ।
ਹਾਂਜੀ, ਇਹ ਚੌਕੀ ਤੋਂ ਛਿੱਗੀ ਹੋਣ ਡਈ ਹੈ।
ਤੇ ਕੀ ਕਰੋਗੇ ਲੇਖਾ ਜੋਖਾ ਇਹਦਾ?
ਲਿਖ ਜਗ੍ਹਾ ਮਗਰਲਾ ਪੀਸ ਤੁਸੀਂ ਕਰ ਦਿਓ,
ਨਹੀਂ ਬਾਬਾ ਜੀ, ਨਾ ਐ ਕਰੋ ਨਾ ਵੀਰ ਨਾ, ਉਹ ਨਹੀਂ, ਬੜਾ ਕੰਮ ਖਰਾਬ ਹੋ ਜਾਂਦਾ ਕਈ ਵਾਰੀ।
ਉਹ ਕਰ ਦਿਓ ਇੱਕ ਦਾ, ਉਹ ਨਹੀਂ ਦਾ ਕਰ ਦਿਓ ਇੱਥੇ। ਹਾਂ, ਫਿਰ ਸੰਧੂ ਸਾਹਿਬ ਭਾਵੇਂ ਇੱਕ ਪੰਜ ਕਰ ਭਾਵੇਂ ਛੇ ਕਰ, ਜਿਹੜੀ ਇੱਕ ਲੱਖ ਚੋਂ ਮਾਨਤਾਨ ਹੋ ਜੂਗਾ ਕੋਈ
ਪੂਰੇ ਲੱਖ ਚੋਂ ਮਾਨਤਾਨ ਕਰ ਦਿਆਂਗੇ।
ਆ, ਪੂਰੇ ਲੱਖ ਚੋਂ ਮਾਨਤਾਨ ਕਰਾਂਗੇ, ਭੈਣ ਭਰਾ ਜਿਹੜਾ ਆਊਗਾ। ਪਰ ਜਿਹੜਾ ਝੋਟੀ ਲੈ ਜੂ ਨਾ, ਕੋਈ ਦੋ ਚਾਰ ਸੂਏ ਪੀ ਕੇ ਵੇਖੂ, ਠੀਕ ਹੈਗੀ ਝੋਟੀ।
ਠੀਕ ਆ, ਧੰਨ। ਹੂੰ, ਪਿੱਛੋਂ ਪਰੇ ਨੂੰ ਕਰਦੇ। ਠੀਕ ਆ, ਓਕੇ।
ਹਾਂ, ਹੈਗੀ ਝੋਟੀ,
ਇਹ ਇੱਕ ਲੱਖ ਚੋਂ ਮਾਨਤਾਨ ਆ ਤੇ ਦੁੱਧ ਝੋਟੀ ਬਾਰਾਂ ਕਿਲੋ ਦੇਈ ਜਾਊਗੀ ਆਰਾਮ ਨਾਲ।
ਦੇਖੋ ਫੁੱਟਬਾਲ ਵਾਂਗੂ ਬਣੇ। ਮਾਨਤਾਨ ਇੱਕ ਲੱਖ ਚ ਹੋ ਜੂ, ਬਾਰਾਂ ਕਿਲੋ ਦੇ ਜੂ, ਪਰ ਚਿੱਟਾ ਵਾਲ ਤਾਂ ਲੱਭਿਆ ਹੁੰਦੀਆਂ ਲੱਭਣਾ ਤੋਂ।
ਨਹੀਂ ਲੱਭਦਾ, ਨਹੀਂ ਲੱਭਦਾ। ਓਕੇ ਆ ਜਮਾ। ਆਹ ਵੇਖੋ ਇਹਦਾ ਵੀ ਲੇਵਾ ਲੂਵਾ ਬਹੁਤ ਚੰਗਾ। ਇਹ ਇੱਕ ਨੌ ਦੀ ਹਨਾ।
ਹਾਂਜੀ,
ਓਕੇ, ਵੇਖੋ ਕਿਆ ਬਾਤ ਆ, ਬੜਾ ਸੋਹਣਾ ਲੇਵਾ ਭਾਂਡਾ। ਚੋਣ ਵਾਲੀ ਆ ਹਜੇ, ਇਹ ਨੋਟ ਕਰ ਲਿਓ।
ਚੋਣ ਵਾਲੀ, ਚੋਣ ਵਾਲੀ। ਹਾਂਜੀ,
ਤੇ ਇਹਦਾ ਤੁਹਾਨੂੰ ਦੱਸਤਾ ਰੇਟ ਨਹੀਂ ਇਹਦਾ ਕੀਤਾ।
ਹਾਂ, ਇਹਦਾ ਫੋਨ ਤੇ ਕਰਾਂਗੇ ਵੀ ਵੀਰਾਂ ਡਕਾਈ, ਜੇ ਨਾ ਕੋਈ ਆਇਆ ਫਿਰ ਫੋਨ ਤੇ ਕਰਾਂਗੇ।
ਬਾਕੀ ਜੇ ਕੋਈ ਸੱਜਣ ਦੇ ਦਿਲ ਨੂੰ ਦਿਲ ਨੂੰ ਛੋਹੰਦੀ ਹੋਈ ਤਾਂ ਸੰਪਰਕ ਜ਼ਰੂਰ ਕਰ ਲਿਓ ਵੀ ਬਾਈ ਵੈਗੀ ਕਿ ਹੈਗੀ ਹਜੇ।
ਹਾਂਜੀ, ਹਾਂ, ਇਹ ਮਾੜੀ ਮੋੜ ਭਲਜੀ ਹੈ, ਤਾਜੀ ਸੂਈ ਆ, ਬਾਕੀ ਚੁਆਈ ਤਾਂ ਬਹੁਤ ਚੰਗੀ, ਬਹੁਤ ਜ਼ਿਆਦੀ।
ਚੋਣ ਤਾਂ ਮੈਂ ਨਾ ਥਣ ਚੰਗਾ ਲੱਗਾ।
ਹਾਂ, ਦੁੱਧ ਵੀ ਚੰਗਾ ਕੱਢੂਗੀ ਸੰਧੂ ਸਾਹਿਬ।
ਓਕੇ, ਤੇ ਆਹ ਆ ਗਈ ਫਿਰ ਬੂਰੀ ਦਾ ਫਿਰ ਹੁਣ ਹਨਾ, ਬੂਰੀ ਤਾਂ ਬੂਰੀ ਆ।
ਇਹ ਬੂਰੀ। ਹਾਂਜੀ, ਇਹ ਬੂਰੀ ਦਾ ਬੂਰੀ ਆ। ਇਹ ਵੇਖੋ ਚੌੜੀ ਕਿੱਡੀ ਸੰਧੂ ਸਾਹਿਬ।
ਕਿਆ ਮੈਂ ਪਹਿਲਾਂ ਕਿਹਾ ਦੋ ਫੁੱਟ ਚੌੜੀ ਆ ਉੱਤੋਂ।
ਹਾਂ, ਇੱਕ ਤਾਂ ਆਮ ਮੋਟਾ ਜਿਹਾ ਮਾਸ ਹੁੰਦਾ, ਚੁੰਡੀ ਨਹੀਂ ਭਰਿੰਦੀ, ਇਹਦੇ ਵੇਖੋ ਕਿਵੇਂ ਕਰਦੀ ਪਿੱਲ ਪਿੱਲ।
ਵਾਕਈ ਵੇਖੋ ਸੱਜਣੋ ਹੁਣ ਕਰਾਵਾਂ ਤਸੱਲੀਆਂ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਬਣੂ ਬੜੀ ਸੰਧੂ ਸਾਹਿਬ।
ਹੂੰ।